ਲਓ ਜੀ, ਆਪਾਂ ਬਣਾਈ ਹੈ ਜਾਕਟ। ਤੇ ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਨੂੰ ਬਣੀ ਬਣਾਈ ਜਾਕਟ ਦਿਖਾਉਂਦੇ, ਆਪਾਂ ਬਣਾਈ ਹੈ ਇਹ। ਤੇ ਆਪਾਂ ਮੂਹਰੇ ਮੂਹਰੇ ਵੇਲਾਂ ਪਾਈਆਂ, ਦੇਖੋ ਜੀ, ਬਹੁਤ ਸੋਹਣੀਆਂ ਲੱਗਦੀਆਂ। ਤੇ ਇਹ ਪਿਛਲਾ ਪਾਸਾ ਇਸ ਤਰ੍ਹਾਂ ਬਣਾਇਆ ਜੀ, ਇਕੱਲਾ ਆਹ ਵਾਲਾ ਆਪਾਂ ਡਿਜ਼ਾਈਨ ਪਾਇਆ। ਤੇ ਸਾਈਜ਼ ਜੀ ਹੈਗਾ ਆਪਣਾ ਦਸ ਬਾਰਾਂ ਸਾਲ ਤੱਕ ਦੇ ਲੜਕੀਆਂ ਵਾਸਤੇ ਜਿਵੇਂ, ਜਾਂ ਕੋਈ ਪਤਲੀ ਆਪਣੇ ਹੁੰਦੀ ਹੈ ਸਰੀਰ 'ਚ, ਕੁੜੀਆਂ ਭਾ ਹਲਕੀਆਂ ਹੁੰਦੀਆਂ, ਉਹਨਾਂ ਦੇ ਵੀ ਆ ਜੂਗੀ, ਵੱਡੀਆਂ ਦੇ ਵੀ, ਜਿਵੇਂ ਪਤਲੀਆਂ ਹੁੰਦੀਆਂ ਉਹਨਾਂ ਦੇ ਆ ਜੂਗੀ। ਤੇ ਬਹੁਤ ਸੋਹਣੀ ਬਣੀ ਹੈ ਜੀ। ਤੇ ਜ਼ਰੂਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਆਪਣੇ ਕੋਲੇ ਬਣੀਆਂ ਬਣਾਈਆਂ ਕੋਟੀਆਂ, ਜੈਕਟਾਂ ਬਹੁਤ ਹੈਗੀਆਂ, ਤੇ ਤੁਸੀਂ ਕਮੈਂਟ ਜ਼ਰੂਰ ਕਰ ਦਿਓ ਜੇ ਕਿਸੇ ਨੂੰ ਚਾਹੀਦੀਆਂ ਤਾਂ, ਬਣੀਆਂ ਬਣਾਈਆਂ ਜਿਨ੍ਹਾਂ ਨੇ ਲੈਣੀਆਂ ਹੋਣ ਭੈਣਾਂ ਨੇ, ਤੇ ਜ਼ਰੂਰ ਤੁਸੀਂ ਆਪਾਂ ਨੂੰ ਕਮੈਂਟ ਕਰ ਸਕਦੇ ਹੋ, ਤੇ ਆਪਾਂ ਤੁਹਾਨੂੰ ਕਿਵੇਂ ਨਾ ਜਿਵੇਂ ਹੋਊਗਾ ਉਵੇਂ ਤੁਹਾਨੂੰ ਜ਼ਰੂਰ ਪਹੁੰਚਾਵਾਂਗੇ। ਤੇ ਆਹ ਦੇਖੋ ਜੀ, ਬਹੁਤ ਸੋਹਣੀ ਹੈ। ਜੇ ਤੁਸੀਂ ਆਪਾਂ ਨੂੰ ਕਮੈਂਟ ਕਰਕੇ ਦੱਸ ਦਿਓ ਵੀ ਸਾਰੀਆਂ ਜਿੰਨੀਆਂ ਵੀ ਬਣੀਆਂ ਕੋਟੀਆਂ ਦੀ ਵੀਡੀਓ ਪਾਉਣੀ, ਤਾਂ ਆਪਾਂ ਤੁਹਾਨੂੰ ਉਹ ਡਿਜ਼ਾਈਨ ਜਿਵੇਂ ਦੇ ਤੁਹਾਨੂੰ ਪਸੰਦ ਆਏ, ਤੁਸੀਂ ਉਵੇਂ ਦੇ ਲੈ ਸਕਦੇ। ਆਪਾਂ ਵੀਡੀਓ ਬਣਾ ਕੇ ਪਾ ਦਾਂਗੇ ਤੁਹਾਨੂੰ ਚੈਨਲ 'ਤੇ, ਤੇ ਉੱਥੇ ਤੁਸੀਂ ਵੇਖਣੀਆਂ ਤਾਂ ਤਾਂ ਵੀ ਸਾਨੂੰ ਕਮੈਂਟ ਕਰ ਦਿਓ ਜੀ। ਤੇ ਚਲੋ ਜੀ, ਜ਼ਰੂਰ ਆਪਣੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਕੋਈ ਹੋਰ ਸੋਹਣੀ ਜਿਹੀ ਜੈਕਟ ਬਣਾਈ ਜਾਂ ਬਲਾਊਜ ਤਾਂ ਆਪਾਂ ਉਹਦੀ ਵੀਡੀਓ ਫੇਰ ਅਲੱਗ ਤੋਂ ਪਾਵਾਂਗੇ। ਆਪਾਂ ਜਿਹੜਾ ਡਿਜ਼ਾਈਨ ਬਣਾਉਣਾ ਉਹ ਆਪਾਂ ਅਲੱਗ ਤੋਂ ਪਾਵਾਂਗੇ। ਹੁਣ ਤਾਂ ਵੈਸੇ ਆ ਆਪਣਾ ਮਨ ਹੀ ਨਹੀਂ ਕਰ ਰਿਹਾ ਹੜ੍ਹਾਂ ਦਾ ਕਰਕੇ, ਜੀਅ ਵੀ ਨਹੀਂ ਕਰਦਾ ਬਣਾਉਣ ਨੂੰ ਵੀਡੀਓ ਵੀ ਚਲੋ ਦੁਨੀਆ ਤਾਂ ਇੰਨੀ ਦੁਖੀ ਹੈ ਤੇ ਚਲੋ ਉਹਨਾਂ ਨੂੰ ਵੇਖ ਵੇਖ ਕੇ ਹੀ ਐਂ ਹੋਈ ਜਾਂਦਾ, ਜੀਅ ਨਹੀਂ ਕਰਦਾ ਕੰਮ ਕਰਨ ਨੂੰ। ਕਰਾਂਗੇ ਤਾਂ ਸਹੀ, ਜੋ ਕਰਨਾ ਪਊਗਾ ਜੀ। ਤੇ ਚਲੋ ਜੀ, ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਚਲੋ ਜੀ, ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।